ਦੇ ਮਹਾਵਾਕ ਅਨੁਸਾਰ ਸਤਿਗੁਰੂ ਜੀ ਦਰ ਘਰ ਦੇ ਸੇਵਕ ਪਿਆਰੇ ਸਰਦਾਰ ਅਮਰ ਸਿੰਘ ਚਮਕੀਲਾ, ਬੀਬੀ ਅਮਰਜੋਤ ਕੌਰ ਪਾਤਸ਼ਾਹ, ਤਿਨਾਂ ਦੀ ਸਲਾਨਾ ਮਿੱਠੀ ਯਾਦ ਨੂੰ ਸਮਰਪਿਤ ਪਾਤਸ਼ਾਹ ਬੀਬੀ ਗੁਰਮੇਲ ਕੌਰ ਜੀ ਸਮੂਹ ਪਰਿਵਾਰ ਸਮੂਹ ਸਮਾਜ ਸੰਬੰਧੀ ਪਾਤਸ਼ਾਹ ਰਲ ਮਿਲ ਕੇ ਇਕੱਤਰ ਹੋ ਕਰਕੇ ਗ੍ਰਹਿ ਵਿਖੇ ਆਪ ਜੀ ਕੇ ਮੁਬਾਰਕ ਪਾਵਨ ਚਰਨ ਪਵਾ ਕਰਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ। ਸ੍ਰੀ ਸੁਖਮਨੀ ਸਾਹਿਬ ਦੇ ਪਾਠ ਗ੍ਰਹਿ ਵਿਖੇ ਕਰਵਾਉਣੇ ਕੀਤੇ ਪਾਤਸ਼ਾਹ। ਉਪਰੰਤ ਹਰਿ ਜਸ ਕੀਰਤਨ ਵਿਚਾਰਾਂ ਛੇ ਪੌੜੀਆਂ ਆਨੰਦ ਸਾਹਿਬ ਜੀ ਕੇ ਅਗਾਧ ਬੋਧ ਜਾਪ ਸਤਿਗੁਰੂ ਜੀ ਪੜ੍ਹੇ ਗਏ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ, ਬਾਣੀ ਸੱਚਖੰਡ ਵਿਖੇ ਪ੍ਰਵਾਨ ਕਰਨੀ ਜੀ। ਬਾਣੀ ਦਾ ਮਹਾਤਮ ਹਿਰਦਿਆਂ ਵਿੱਚ ਵਸਾਉਣ ਦੀ ਕਿਰਪਾਲਤਾ ਕਰਨੀ। ਇਸ ਬਾਣੀ ਦਾ ਮਹਾਤਮ ਪਾਤਸ਼ਾਹ ਉਸ ਵਿਛੜੀਆਂ ਰੂਹਾਂ ਨੂੰ ਬਖਸ਼ਿਸ਼ ਕਰਨਾ, ਪਿਛਲੇ ਪਰਿਵਾਰ ਸਾਕ ਸੰਬੰਧੀਆਂ ਨੂੰ ਪਾਤਸ਼ਾਹ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ ਜੀ, ਕਿਰਪਾ ਕਰਨੀ।
ਗੁਰੂ ਮਹਾਰਾਜ, ਆਪਾਂ ਅੱਜ ਅਰਦਾਸ ਕਰਨੀ ਹੈ ਸਾਡੀ ਮਾਮੀ ਗੁਰਮੇਲ ਕੌਰ, ਇਹਨੂੰ ਚੜ੍ਹਦੀ ਕਲਾ ਬਖਸ਼ੋ। ਇਹਨਾਂ ਕਰਕੇ ਅਸੀਂ ਆ ਦੇਹ ਰੋਗਤਾ ਬਖਸ਼ੋ। ਜਿਹੜਾ ਮੇਨ ਇੰਜਣ ਹੁੰਦਾ ਗੱਡੀ ਦਾ, ਉਹਦੇ ਨਾਲ ਹੀ ਗੱਡੀ ਚੱਲਦੀ ਆ। ਅਸੀਂ ਅਰਦਾਸ ਕਰਨੀ ਆ, ਇਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੋ। ਆਖੋ ਸਤਿਨਾਮ। ਚਮਕੀਲੇ ਦੀਆਂ ਯਾਦਾਂ ਦੇਖੋ ਕਿੰਨੀਆਂ ਸਾਂਭੀਆਂ ਹੋਈਆਂ, ਘਰ ਤਾਂ ਖੁੱਲਾ, ਘਰ ਖੋਲਿਆ ਹੋਇਆ। ਆਓ ਮਹਾਰਾਜ ਕਿਰਪਾ ਕਰਨ। ਉਹ ਮੇਰੇ ਮਾਮਾ ਜੀ ਜਿਹੜੇ ਗੀਤ ਗਾਉਂਦੇ ਸੀ, ਪੜ੍ਹ ਵੀ ਲਵੋ, ਅੱਜ ਵੀ ਪਾਕਿਸਤਾਨ ਦੀ ਧਰਤੀ ਦੇ ਉੱਤੇ ਉਹ ਗੀਤ ਗੂੰਜਦਾ। ਉਹ ਕਿਹੜਾ? ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਵਜਾਈ, ਹੋਏ ਪਿਆਸੇ ਖੂਨ ਦੇ ਲਈ ਭਾਈ ਭਾਈ, ਕੀਤੀ ਇੱਟ ਫਰੰਗੀਆਂ ਵੀ ਵਰਤਿਆ ਬਾਣਾ, ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ, ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ। ਤੂੰ ਹਿੰਦੂ ਤੇ ਮੁਸਲਮਾਨ ਸੀ ਇੱਕ ਨਾਲ ਲਾਉਂਦਾ, ਇੱਕੋ ਰਾਮ ਰਹੀਮ ਨੇ ਗੱਲ ਸਮਝਾਉਂਦਾ। ਸੀ ਰਸਤੇ ਵੱਖੋ ਵੱਖਰੇ ਪਰ ਇੱਕ ਟਿਕਾਣਾ, ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ, ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ। ਬਈ ਇੱਥੇ ਭਾਈ ਬਣ ਗਏ ਨੇ ਭਾਈਆਂ ਦੇ ਵੈਰੀ, ਕੌਡੇ ਰਾਕਸ ਜੰਮ ਪੈ ਕਈ ਬਲੀ ਕੰਧਾਰੀ, ਉਹ ਚੋਰਾਂ ਨੇ ਗਲ ਪਾ ਲਿਆ ਸਾਧਾਂ ਦਾ ਬਾਣਾ, ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ, ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ। ਉਹ ਪਾਣੀ ਭੰਡ ਲੈ ਜ਼ਾਲਮਾ ਧਰਤੀ ਮਾਰੋਈ, ਅੱਖੀਆਂ ਕੇ ਤੱਕ ਲੈ ਦੁਨੀਆ ਅਧ ਮੋਈ। ਉਹ ਪਾਣੀ ਭੰਡ ਲੈ ਜ਼ਾਲਮਾ ਧਰਤੀ ਮਾਰੋਈ, ਅੱਖੀਆਂ ਕੇ ਤੱਕ ਲੈ ਦੁਨੀਆ ਅਧ ਮੋਈ। ਸੱਚ ਚਮਕੀਲੇ ਆਖਦਾ ਜਿੰਦਿਆ ਮਰ ਜਾਣਾ, ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ, ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ, ਤੇਰਾ ਨਨਕਾਣਾ, ਤੇਰਾ ਨਨਕਾਣਾ। ਜਿਹੜਾ ਸੁਖਮਨੀ ਸਾਹਿਬ ਦਾ ਪਾਠ ਆ ਨਾ, ਭਾਈ ਹਾਕਮ ਸਿੰਘ ਜੀ ਬੈਠੇ ਆ, ਜੇ ਮੈਂ ਸਾਰੇ ਰਾਗੀ ਢਾਡੀ ਇਕੱਠੇ ਕਰਦਾ ਹਜ਼ਾਰਾਂ ਇਕੱਠੇ ਹੋ ਜਾਣਗੇ। ਆਖੋ ਸਤਨਾਮ।
ਵਾਹਿਗੁਰੂ
ਗਾਹਨ ਮਾਮੀ ਜੀ ਦੇ ਚਰਨਾਂ 'ਚ ਬੇਨਤੀ ਹੈ, ਸਾਰਾ ਪ੍ਰੋਗਰਾਮ ਸੁਖਮਨੀ ਸਾਹਿਬ ਦਾ ਪਾਠ ਕੀਰਤਨ ਦੀ ਡਿਊਟੀ ਸਾਨੂੰ ਦੇਣੀ ਆ। ਅਸੀਂ ਆਪਣੇ ਆਪ ਸਾਰੀ ਡਿਊਟੀ ਲੰਗਰ ਦੀ, ਕੀਰਤਨ ਦੀ, ਸੁਖਮਨੀ ਸਾਹਿਬ ਦੀ ਅਸੀਂ ਸਾਰੇ ਰਾਗੀ ਢਾਡੀ ਅੱਜ ਪ੍ਰਣ ਕਰਕੇ ਜਾਂਦੇ ਹਾਂ। ਸਾਡਾ ਸਾਰਾ ਪਰਿਵਾਰ ਅਸੀਂ ਆਪ ਕਰਿਆ ਕਰਾਂਗੇ। ਮਾਮਾ ਜੀ ਸਾਡੇ ਤੇ ਕਿਰਪਾ ਕਰਨ। ਆਓ ਸਾਡੇ ਮਾਮੀ ਜੀ ਗੁਰਮੇਲ ਕੌਰ ਜੀ, ਉਹਨਾਂ ਵੱਲੋਂ ਤੇ ਹੋਰ ਸੰਗਤਾਂ ਵੱਲੋਂ ਅਸ਼ੀਰਵਾਦ ਭੇਜਿਆ। ਇਹੀ ਆਪਾਂ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਉਹ ਰੁੱਤਾਂ ਮੁੜ ਮੁੜ ਆਉਣਗੀਆਂ, ਚਮਕੀਲਿਆ ਤੈਂ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੈਂ ਮੁੜ ਕੇ ਨਹੀਂ ਆਉਣਾ। ਮੁੜ ਮੁੜ ਆਉਣਗੀਆਂ, ਬੰਦਿਆ ਤੈਂ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਚਮਕੀਲਿਆ ਤੈਂ ਮੁੜ ਕੇ ਨਹੀਂ ਆਉਣਾ। ਆ ਰੰਗ ਭਾਗ ਕਾਹਤੋਂ ਲੱਗੇ ਆ, ਇਹ ਵੀ ਸੁਣ ਲਓ ਗੱਲ। ਸਾਡੇ ਨਗਰ ਢਾਬ ਵਾਲੇ ਮਹਾਂਪੁਰਖ ਸੰਗਤਾਂ ਨੂੰ ਤਾਰਦੇ। ਜਦੋਂ ਸੰਤਾਂ ਨੇ ਘਰੇ ਆਉਣਾ, ਮੇਰੀ ਮਾਮੀ ਗੁਰਮੇਲ ਕੌਰ ਨੇ ਸੰਤਾਂ ਨੂੰ ਪ੍ਰਸਾਦਾ ਛਕਾਉਣਾ, ਸਰੋਂ ਦਾ ਸਾਗ, ਮੱਕੀ ਦੀ ਰੋਟੀ ਬੜੀ ਸੋਹਣੀ ਬਣਾਉਣੀ। ਜਦੋਂ ਸੰਤਾਂ ਦੀ ਸੰਗਤ ਸੇਵਾ ਕੀਤੀ ਆ, ਵੱਡੇ ਵੱਡੇ ਵਰ ਇਹਨਾਂ ਨੇ ਲਏ। ਆਖੋ ਸਤਨਾਮ।
ਵਾਹਿਗੁਰੂ ਜੀ।
ਜਿਹੜੇ ਵਰ ਹੁੰਦੇ ਆ ਨਾ, ਹੁਣ ਦਾਸ ਮੈਂ ਆਪਦੀ ਗੱਲ ਕਰਦਾ, ਮੇਰਾ ਵਿਆਹ ਹੋਇਆ, ਜਿਹੜੀ ਘਰ ਵਾਲੀ ਹੁੰਦੀ ਆ ਉਹ ਚਾਹੇ ਬੰਦੇ ਨੂੰ ਬਾਦਸ਼ਾਹ ਬਣਾ ਦੇਵੇ, ਚਾਹੇ ਭਿਖਾਰੀ ਬਣਾ ਦੇਵੇ, ਆਖੋ ਸਤਨਾਮ, ਉਹਦੇ ਹੱਥ ਦੇ ਵਿੱਚ ਆ।
ਵਾਹਿਗੁਰੂ
ਇੰਨੀ ਸੰਤਾਂ ਦੀ ਸੇਵਾ ਕੀਤੀ ਇਹਨਾਂ ਨੇ, ਇੰਨੇ ਵਰ ਸੰਤਾਂ ਤੋਂ ਲੈ ਲਏ, ਅੱਜ ਪੂਰੇ ਵਰਲਡ ਵਿੱਚ ਨੌ ਮਾਮਾ ਜੀਆਂ ਦਾ ਅਮਰ ਸਿੰਘ ਚਮਕੀਲੇ ਦਾ ਬਣ ਗਿਆ। ਆਖੋ ਸਤਨਾਮ।
ਵਾਹਿਗੁਰੂ
ਇੰਨੀ ਨਿਮਰ, ਜਿਹੜੀ ਨਿਮਰਤਾ ਨਾ, ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸੱਚ ਬੋਲਦਾ, ਮੈਂ ਝੂਠ ਨਹੀਂ ਬੋਲੂੰਗਾ।
ਕੋਈ ਬੰਦਾ, ਮੇਰੀ ਬੀਬੀ ਦੱਸਦੀ ਆ, ਕਹਿੰਦੀ ਇਹਦੇ ਵਿੱਚ ਇੰਨੀ ਨਿਮਰਤਾ ਗੁਰਮੇਲ ਕੌਰ ਵਿੱਚ, ਜਦੋਂ ਅਮਰਜੋਤ ਜੀਆਂ ਦੇ ਨਾਲ ਇਹ ਗਾਉਂਦੇ ਸੀ ਮਾਮਾ ਜੀ, ਮਾਮੀ ਨੇ ਦੋਨਾਂ ਨੂੰ ਪ੍ਰਸਾਦਾ ਤਿਆਰ ਕਰਨਾ, ਕੱਪੜੇ ਧੋਣੇ, ਕਿਤੇ ਵੱਟ ਨਹੀਂ ਪਾਈ, ਮੈਂ ਇਹਦੀ ਘਰ ਵਾਲੀ ਆ, ਇੰਨੀ ਸੇਵਾ ਕੀਤੀ। ਸਤਿਗੁਰ ਕੀ, ਹੁਣ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਵਾ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ। ਹੁਣ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦੇ ਆ, ਮਨ ਚੱਲਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਆਪਾਂ ਬਾਰਾਂ ਵਜੇ ਤੱਕ ਕੀਰਤਨ ਕਰਨਾ, ਪੌਣੇ ਗਿਆਰਾਂ ਹੋ ਗਏ, ਪੰਦਰਾਂ ਮਿੰਟ ਮਿੰਟ ਧਾਰਨਾ ਪੜ੍ਹ ਕੇ ਮੇਰੇ ਸਤਿਕਾਰਯੋਗ ਸੁਰੰਗੀ ਮਾਸਟਰ ਜਰਤੌਲੀ ਤੋਂ ਹਾਕਮ ਸਿੰਘ ਜੀ, ਉਹਨਾਂ ਨੇ ਵੀ ਪੰਦਰਾਂ ਮਿੰਟ ਕੀਰਤਨ ਕਰਨਾ। ਫਿਰ ਭਾਈ ਮਨਵੀਰ ਸਿੰਘ ਜੀ ਇੱਕ ਘਰ, ਜਿੰਨਾ ਵੀ ਸਮਾਂ ਹੋਊਗਾ, ਜਿੰਨਾ ਵੀ ਨਹੀਂ ਨਹੀਂ ਬਾਰਾਂ ਵਜੇ ਸਮਾਪਤੀ ਆ। ਫਿਰ ਬਾਬਾ ਜੀ ਨੇ ਵੀ ਜੋ ਗ੍ਰੰਥੀ ਸਿੰਘ ਆ ਇਹ ਵੀ ਕੀਰਤਨ ਕਰਨਗੇ, ਇਹਨਾਂ ਦੇ ਜੱਥਾ ਵੀ ਕੀਰਤਨ ਕਰੇਗਾ। ਆਪਾਂ ਸਾਰਿਆਂ ਨੂੰ ਟਾਈਮ ਦੇਣਾ। ਸਾਧ ਸੰਗਤ ਜੀਓ, ਪੜ੍ਹ ਵੀ ਲਵੋ। ਉਹ ਯਾਦ ਵਿਛੜੇ ਸੱਜਣ ਦੀ ਆਵੇ, ਆ ਗਈ ਨਾ ਯਾਦ, ਹਾਏ ਨੀਰ ਭਰ ਰੋਈਆਂ ਅੱਖੀਆਂ, ਯਾਦ ਵਿਛੜੇ ਸੱਜਣ ਦੀ ਆਵੇ, ਨੀਰ ਭਰ ਰੋਈਆਂ ਅੱਖੀਆਂ। ਯਾਦ ਵਿਛੜੇ ਸੱਜਣ ਦੀ ਆਵੇ, ਨੀਰ ਭਰ ਰੋਈਆਂ ਅੱਖੀਆਂ। ਯਾਦ ਵਿਛੜੇ ਸੱਜਣ ਦੀ ਆਵੇ, ਨੀਰ ਭਰ ਰੋਈਆਂ ਅੱਖੀਆਂ। ਆ ਨੀਰ ਭਰਦੀ ਰੋਈਆਂ ਅੱਖੀਆਂ, ਨੀਰ ਭਰਦੀ ਰੋਈਆਂ ਅੱਖੀਆਂ, ਨੀਰ ਭਰਦੀ ਰੋਈਆਂ ਅੱਖੀਆਂ, ਨੀਰ ਭਰਦੀ ਰੋਈਆਂ ਅੱਖੀਆਂ, ਓ ਨੀਰ ਭਰਦੀ ਰੋਈਆਂ ਅੱਖੀਆਂ, ਨੀਰ ਭਰਦੀ ਰੋਈਆਂ ਅੱਖੀਆਂ, ਨੀਰ ਭਰਦੀ ਰੋਈਆਂ ਅੱਖੀਆਂ, ਨੀਰ ਭਰਦੀ ਰੋਈਆਂ ਅੱਖੀਆਂ। ਯਾਦ ਵਿਛੜੇ ਚਮਕੀਲੇ ਦੀ ਆਵੇ, ਯਾਦ ਵਿਛੜੇ ਚਮਕੀਲੇ ਦੀ ਆਵੇ, ਯਾਦ ਵਿਛੜੇ ਸੱਜਣ ਦੀ ਆਵੇ, ਸੱਜਣ ਦੀ ਆਵੇ, ਨੀਰ ਭਰ ਰੋਈਆਂ ਅੱਖੀਆਂ, ਯਾਦ ਵਿਛੜੇ ਸੱਜਣ ਦੀ ਆਵੇ, ਨੀਰ ਭਰ ਰੋਈਆਂ ਅੱਖੀਆਂ। ਯਾਦ ਵਿਛੜੇ ਸੱਜਣ ਦੀ ਆਵੇ, ਨੀਰ ਭਰ ਰੋਈਆਂ ਅੱਖੀਆਂ।
ਯਾਦ ਵਿਛੜੇ ਸੱਜਣ ਦੀ ਆਵੇ, ਨੀਰ ਭਰ ਅੱਖੀਆਂ।
ਸਾਧ ਸੰਗਤ ਜੀਓ, ਉਹਨਾਂ ਦੀ ਪਹਿਲਾਂ ਵੀ ਮੈਂ ਗੱਲ ਦੱਸੀ, ਅਸੀਂ ਮਹਿਸਮਪੁਰ ਗਏ, ਮੇਰੇ ਉਸਤਾਦ ਢਾਡੀ ਹਾਕਮ ਸਿੰਘ ਜੀ ਬੈਠੇ, ਗੁਰਚਰਨ ਸਿੰਘ ਜੀ ਗੁਰਮ, ਅੱਜ ਵੀ ਯਾਦਾਂ ਉੱਥੇ ਵੀ ਸਾਂਭੀਆਂ ਪਈਆਂ। ਉਹ ਦੁਨੀਆ ਤੋਂ ਸਰੀਰ ਕਰਕੇ ਚਲੇ ਗਏ, ਉਹਨਾਂ ਦੀ ਆਤਮਾ, ਉਹਨਾਂ ਦੀ ਆਵਾਜ਼ ਰਹਿੰਦੀ ਦੁਨੀਆ, ਅਸੀਂ ਵੀ ਚਲੇ ਜਾਣਾ, ਰਹਿੰਦੀ ਦੁਨੀਆ ਤੱਕ। ਅੱਜ ਵੀ ਤੁਸੀਂ ਅਨੰਦਪੁਰ ਸਾਹਿਬ ਦੇ ਹੁਣ ਹੋਲੇ ਮਹੱਲੇ ਦੇ ਲੰਗਰ ਲੱਗਣੇ ਆ, ਤੁਹਾਨੂੰ ਉਹਨਾਂ ਦੇ ਲੰਗਰਾਂ ਦੇ ਵਿੱਚ ਇਹੀ ਸੁਣਨ ਨੂੰ ਮਿਲੂਗਾ, ਸਾਤੋਂ ਬਾਬਾ ਖੋਲਿਆ
ਤੇਰਾ ਨਨਕਾਣਾ,
ਨੀ ਤੂੰ ਨਰਕਾਂ ਨੂੰ ਜਾਵੇਂ ਦੇਖੋ ਸਾਧ ਸੰਗਤ ਜੀਓ, ਇਹੀ ਆਪਾਂ ਅਰਦਾਸ ਕਰਨੀ ਆ।
ਸਰਹੰਦ ਦੀ ਦੀਵਾਰੇ।
ਉਹ ਤੇਰੀ ਕਰਨੀ ਨੂੰ ਦੇਖ ਜੱਗ ਰੋਵੇ। ਜੇ ਤੁਸੀਂ ਦੁਨੀਆ ਤੋਂ ਆਏ ਆ ਨਾ, ਇਹੋ ਜਿਹੀ ਕਰਨੀ ਕਰੋ ਦੁਨੀਆ ਤੁਹਾਨੂੰ ਹਰ ਪਲ ਯਾਦ ਕਰੇ। ਅਸੀਂ ਤਾਂ ਕਈ ਜਿਉਂਦੇ ਆ ਮੇਰੇ ਵਰਗੇ, ਉਹ ਦੁਨੀਆ ਤੇ ਭਾਰ ਆ। ਉਹ ਤੇਰੀ ਕਰਨੀ ਨੂੰ ਦੇਖ ਜੱਗ ਰੋਵੇ, ਐਸੀ ਕਰਨੀ ਕਰ ਲੈ ਬੰਦਿਆ।
ਤੇਰੀ ਕਰਨੀ ਨੂੰ ਵੇਖ ਜੱਗ ਰੋਵੇ, ਐਸੀ ਕਰਨੀ ਕਰ ਲੈ ਬੰਦਿਆ। ਤੇਰੀ ਕਰਨੀ ਨੂੰ ਵੇਖ ਜੱਗ ਰੋਵੇ, ਐਸੀ ਕਰਨੀ ਕਰ ਲੈ ਬੰਦਿਆ।
ਐਸੀ ਕਰਨੀ ਦੀ ਕਰ ਲੈ ਬੰਦਿਆ,
ਐਸੀ ਕਰਨੀ ਦੀ ਕਰ ਲੈ ਬੰਦਿਆ, ਐਸੀ ਕਰਨੀ ਤੂੰ ਕਰ ਲੈ ਬੰਦਿਆ।
ਤੇਰੀ ਕਰਨੀ ਨੂੰ ਦੇਖ ਜੱਗ ਰੋਵੇ, ਐਸੀ ਕਰਨੀ ਕਰ ਲੈ ਬੰਦਿਆ। ਤੇਰੀ ਕਰਨੀ ਨੂੰ ਦੇਖ ਜੱਗ ਰੋਵੇ, ਐਸੀ ਕਰਨੀ ਕਰ ਲੈ ਬੰਦਿਆ।
ਤੇਰੀ ਕਰਨੀ ਨੂੰ ਵੇਖ ਜੱਗ ਰੋਵੇ, ਐਸੀ ਕਰਨੀ ਕਰ ਲੈ ਬੰਦਿਆ। ਤੇਰੀ ਕਰਨੀ ਨੂੰ ਵੇਖ ਜੱਗ ਰੋਵੇ, ਐਸੀ ਕਰਨੀ ਕਰ ਲੈ ਬੰਦਿਆ।
ਜੱਸੂ ਜੀ ਕਹਿੰਦੇ ਉਹੀ ਧਾਰਨਾ ਇੱਕ ਵਾਰੀ ਲਾ ਕੇ ਸਮਾਪਤੀ ਕਰ ਦੋ। ਅੱਜ ਬੱਚਾ ਬੱਚਾ ਦੁੱਗਰੀ ਦਾ ਰੋਵੇ, ਹੁੰਦਾ ਨਾ ਜਦ ਘਰ ਚਮਕੀਲੇ। ਅੱਜ ਬੱਚਾ ਬੱਚਾ ਦੁੱਗਰੀ ਦਾ ਰੋਵੇ, ਜਦ
ਚਮਕੀਲੇ ਨੂੰ ਅੱਜ ਬੱਚਾ ਬੱਚਾ ਦੁਗਰੀ ਦਾ ਰੋਵੇ, ਯਾਦ ਕਰ ਚਮਕੀਲੇ ਨੂੰ। ਅੱਜ ਬੱਚਾ ਬੱਚਾ ਦੁਗਰੀ ਦਾ ਰੋਵੇ, ਯਾਦ ਕਰ ਚਮਕੀਲੇ ਨੂੰ।
ਯਾਦ ਕਰਦੀ ਆ ਚਮਕੀਲੇ ਨੂੰ, ਯਾਦ ਕਰਦੀ ਆ ਚਮਕੀਲੇ ਨੂੰ।
ਯਾਦ ਕਰਦੀ ਚਮਕੀਲੇ ਨੂੰ, ਯਾਦ ਕਰਦੀ ਚਮਕੀਲੇ ਨੂੰ।
ਅੱਜ ਬੱਚਾ ਬੱਚਾ ਦੁਗਰੀ ਦਾ ਰੋਵੇ, ਯਾਦ ਕਰ ਉਸ ਰੂਹ ਨੂੰ। ਅੱਜ ਬੱਚਾ ਬੱਚਾ ਦੁਗਰੀ ਦਾ ਰੋਵੇ, ਯਾਦ ਕਰ ਉਸ ਰੂਹ ਨੂੰ।
ਅੱਜ ਬੱਚਾ ਬੱਚਾ ਦੁਗਰੀ ਦਾ ਰੋਵੇ, ਯਾਦ ਕਰ ਉਸ ਰੂਹ ਅੱਜ ਬੱਚਾ ਬੱਚਾ ਦੁਗਰੀ ਦਾ ਰੋਵੇ, ਯਾਦ ਕਰਕੇ ਉਸ ਰੂਹ ਨੂੰ।
ਬਾਰਾਂ ਵਜੇ ਸਮਾਪਤੀ ਆ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਥਾਨ ਸੁਹਾਵਾ, ਰਾਮ ਰਾਜੇ ਗੁਰ ਸਿੱਖੀ ਸੋ ਤਨ ਪਾਲਿਆ। ਸਿੱਖੀ ਸੋ ਤਨ ਪਾਲਿਆ, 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 ਤਨ ਪਾਲਿਆ, ਲੈ ਗੁਰੂ ਬੁਲਾਵਾ। ਗੁਰ ਸਿੱਖਾਂ ਕੀ ਕਰ ਥਾਏ ਪਈ, ਆਏ ਪਈ, ਥਾਏ ਪਈ। ਕੀ ਕਰ ਥਾਏ ਪਈ, ਹਰ ਨਾਮ ਧਿਆਵਾ। ਜਿਨ ਨਾਨਕ ਸਤਿਗੁਰ ਪੂਜਿਆ, ਜਿਨ ਨਾਨਕ ਸਤਿਗੁਰ ਪੂਜਿਆ, ਪੂਜਿਆ, ਪੂਜਿਆ। ਜਿਨ ਨਾਨਕ ਸਤਿਗੁਰ ਪੂਜਿਆ, ਹਰ ਪੂਜ ਕਰਾਵਾ।
ਜਿੱਥੇ ਜਾਏ ਬਹੇ ਮੇਰਾ ਸਤਿਗੁਰੂ।
ਸਾਡੇ ਇੱਕ ਮਾਮੀ ਜੀ।